ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤੀਜਾ ਸੂਆ ਮੰਨ ਲਿਓ, ਚੌਥਾ ਸੂਆ ਮੰਨ ਲਓ, ਤਾਜੀ ਸੂਈ ਹੋਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਸਤਿ ਸ੍ਰੀ ਅਕਾਲ ਜੀ।
ਪਿੰਡ ਕਿਹੜਾ ਆਪਣਾ ਜੀ?
ਧੌਲਾ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ
ਚੁਰਾਨਵੇਂ ਛੇ ਸੌ ਤੀਹ ਸਤਾਰਾਂ ਛੇ ਸੌ ਇਕਵੰਜਾ ਜੀ।
ਚੁਰਾਨਵੇਂ ਛੇ ਸੌ ਤੀਹ ਸਤਾਰਾਂ ਛੇ ਸੌ ਇਕਵੰਜਾ। ਤੇ ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ ਆਂਗੇ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ। ਇਹਨੂੰ ਹਫਤਾ ਕੁ ਹੋ ਗਿਆ ਜੀ।
ਇੱਕ ਹਫ਼ਤਾ ਸੂਈ ਨੂੰ ਹੋ ਗਿਆ। ਤੇ ਮਾਂਗਰ ਬੱਚਾ ਕੀ ਹੈਗਾ?
ਕੱਟੀ ਆ ਜੀ।
ਮਾਂਗਰ ਬੱਚਾ ਕੱਟੀ ਤੇ ਚੋਣ ਚਵਾਦੀ ਸਾਫ਼ ਹੈ। ਤੇ ਹੁਣ ਹਾਜ਼ਰ ਦੁੱਧ ਕਿੰਨਾ ਕੁ ਹੈ?
ਸਾਫ ਆ ਜੀ। ਦਸ ਗਿਆਰਾਂ ਕਿਲੋ ਹੈਗਾ ਜੀ।
ਦੋਸਤੋ, ਦਸ ਗਿਆਰਾਂ ਕਿਲੋ ਦੁੱਧ ਹਾਜ਼ਰ ਹੈਗਾ। ਕੋਈ ਮੰਨ ਲਓ ਵੀ ਸੁਰਖੀ ਪਾਊਡਰ ਵਾਲਾ ਕੰਮ ਨਹੀਂਗਾ। ਨੈਚੁਰਲ ਬਿਊਟੀ 'ਚ ਜਿਹੋ ਜੀ ਮੱਝ ਹੈਗੀ ਹੈ, ਦੇਖਣੀ ਪਰਖਣੀ ਚ ਉਹੋ ਜੀ ਆਪਾਂ ਦਿਖਾਤੀ। ਘਰੇਲੂ ਮੱਝ ਹੈ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਵਾਰੀ ਖੋਲ ਕੇ ਵੀਰੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਦੋਸਤੋ, ਵੀਰ ਕਹਿੰਦਾ ਵੀ ਗਿਆਰਾਂ ਕਿਲੋ ਦੁੱਧ ਐਨ ਕੰਡੇ ਵਾਲਾ ਹੈਗਾਗਾ। ਦੋ ਟਾਈਮ ਤਿੰਨ ਟਾਈਮ ਵੀਰਾਂ ਦੇ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ ਮੱਝ ਦੀ ਖਰੀਦਦਾਰੀ ਕਰ ਸਕਦੇ ਹੋਗੇ। ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ ਤੇ ਵਾਜਬ ਜਿਹਾ ਰੇਟ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ, ਜਗਦੀਪ ਤੋਰੀ ਫੜ ਕੇ ਦੱਸਾਂ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਤੋਰੇ ਪੱਖੋਂ ਆਪਾਂ ਤੁਹਾਨੂੰ ਜੱਜਮੈਂਟ ਕਰਵਾ ਦਈਏ। ਤੋਰੇ ਦਰ ਦੀ ਹੈਗੀ ਐਨ ਬਿਲਕੁਲ ਸਾਫ਼, ਚੰਗਾ ਕੱਦ ਕਰ, ਜਿਵੇਂ ਆਮ ਮੀਡੀਅਮ ਸਾਈਜ਼ 'ਚ ਆਪਣੀਆਂ ਮੱਝਾਂ ਦੇ ਕੱਦ ਹੁੰਦੇ ਨੇ ਓਡਾ ਕੱਦ ਕਾਠ ਹੈ। ਤੀਜਾ ਸੂਆ ਮੰਨ ਲਿਓ, ਚੌਥਾ ਸੂਆ ਮੰਨ ਲਿਓ, ਕੋਈ ਡੰਗ ਦਿਹਾੜੀ ਬਾਜ਼ਾਰ ਨਹੀਂ ਛੱਡਿਆ। ਟਾਈਮ ਤੋਂ ਟਾਈਮ ਵੀਰ ਕਹਿੰਦਾ ਵੀ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਮੱਝ ਦੀ ਖਰੀਦਦਾਰੀ ਕਰ ਸਕਦੇ ਹੋਗੇ। ਗਿਆਰਾਂ ਕਿਲੋ ਐਨ ਦੁੱਧ ਕੰਡੇ ਵਾਲਾ ਹਾਜ਼ਰ ਹੈ। ਬਾਕੀ ਚੋਣ ਚਵਾ ਦੀ ਹੈਗੀ ਐਨ ਇੱਕ ਨੰਬਰ। ਬੱਚਾ ਲਾ ਕੇ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਵੀਰੇ ਕੱਟੀ ਛੱਡ ਕੇ ਧਾਰਾਂ ਮਾਰ ਕੇ ਦਿਖਾ ਦੇ। ਆਹ ਦੇਖ ਸਕਦੇ ਹੋ ਦੋਸਤੋ, ਕੱਟੀ ਤੁਹਾਨੂੰ ਆਪਾਂ ਚੁੰਗਦੀ ਦਿਖਾਤੀ ਤੇ ਮੱਝ ਪ੍ਰੋਪਰ ਬੱਚਾ ਚੱਟਦੀ ਦਿਖਾਤੀ। ਧਾਰਾਂ ਧੂਰਾਂ ਦੀ ਹੈਗੀ ਐਨ ਬਿਲਕੁਲ ਸਾਫ਼। ਵੀਰ ਕਹਿੰਦਾ ਵੀ ਆਪਾਂ ਹਫਤਾ ਹੋ ਗਿਆ ਸੂਈ ਨੂੰ, ਚੋਨੇ ਆਂਗੇ ਰੋਜ਼ ਤੇ ਪੋਲੀ ਚਵਾਈ ਹੈ। ਤੇ ਵੀਰੇ ਕੱਟੀ ਕੱਟੀ ਬੰਨੀ ਵੀਰੇ ਮੂਰੇ, ਕੱਟੀ ਬੰਨ ਕੇ ਦੋਸਤੋ ਆਪਾਂ ਧਾਰਾਂ ਮਾਰ ਕੇ ਦਿਖਾਉਣਾ ਤੇ ਜੈਨੂਅਨ ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾਗਾ, ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਚੁਰਾਨਵੇਂ ਛੇ ਸੌ ਤੀਹ ਸਤਾਰਾਂ ਛੇ ਸੌ ਇਕਵੰਜਾ ਜੀ।
ਚੁਰਾਨਵੇਂ ਛੇ ਸੌ ਤੀਹ ਸਤਾਰਾਂ ਛੇ ਸੌ ਇਕਵੰਜਾ। ਤੇ ਧਾਰਾਂ ਮਾਰ ਦਿਓ ਜੀ। ਦੋਸਤੋ, ਵੀਰ ਵੀ ਅਣਜਾਣ ਹੈ, ਵੀਰ ਕਹਿੰਦਾ ਵੀ ਬੁੜੀਆਂ ਚੋਂਦੀਆਂ ਨੇ ਧਾਰਾਂ। ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਤੀਆਂ, ਕੋਈ ਭੂਰ ਛਿੱਟਾ ਨਹੀਂਗਾ। ਚਵਾਈ ਦੀ ਹੈਗੀ ਐਨ ਬਿਲਕੁਲ ਪੋਲੀ। ਤੇ ਮੂਹਰਲਿਆਂ ਚੋਂ ਵੀ ਮਾਰ ਦਿਓ ਜੀ।
ਤੇ ਮੱਝ ਨੂੰ ਧਾਰ ਦੇ ਦਿਓ ਦੋਸਤੋ। ਚਵਾਈ ਪੱਖੋਂ ਹੈਗੀ ਐਨ ਇੱਕ ਨੰਬਰ, ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਤੀਆਂ। ਤੇ ਰੇਟ ਕੀ ਹੈ ਲੈਣ ਦੇਣ ਵਾਲਾ ਜਿਹਦਾ?
ਬਸ ਲੈਣ ਦੇਣ ਇੱਕ ਪੰਜ ਕਰਾਂਗੇ।
ਇੱਕ ਪੰਜ ਦੀ ਜਸਨੋਂ ਹੋ ਜੂਗੀ।
ਹਾਂਜੀ ਹਾਂਜੀ।
ਮੁੱਲ ਦਸ ਕਰਾ ਲਓ, ਪੰਦਰਾਂ ਕਰਾ ਲਓ ਦੋਸਤੋ, ਉਹਦਾ ਕੋਈ ਫਾਇਦਾ ਨਹੀਂ। ਇੱਕ ਲੱਖ ਤੇ ਪੰਜ ਹਜ਼ਾਰ ਦੀ ਵੀਰ ਕਹਿੰਦਾ ਵੀ ਮੱਝ ਦੇ ਦਾਂਗੇ। ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ। ਸੀਲ ਸੰਤ, ਠੰਡਾ ਸੁਭਾਅ, ਕਹਿਣ ਦਾ ਮਤਲਬ ਦੇਸੀ ਮੈਂ ਆਪਣੀ ਪੰਜਾਬ ਵਾਲੀ ਓਰੀਜਨਲ। ਤੇ ਗਿਆਰਾਂ ਕਿਲੋ ਦੁੱਧ ਹਾਜ਼ਰ ਹੈ ਜੀ ਹੁਣ?
ਹਾਜ਼ਰ ਆਈ ਜਾਵਾਂ।
ਗਿਆਰਾਂ ਕਿਲੋ ਦੁੱਧ ਦੋਸਤੋ, ਦੁੱਧ ਐਨ ਬਿਲਕੁਲ ਹਾਜ਼ਰ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਤਾਂ ਵੀਰਾਂ ਨਾਲ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।